ਪੀ ਆਰ ਟੀ ਸੀ contract ਵਰਕਰਾਂ ਦਾ ਗੁੱਸਾ ਹੁਣ ਸੜਕਾਂ ਤੇ ਨਜ਼ਰ ਆ ਰਿਹਾ ਹੈ। ਆਪਣੀਆਂ ਲੰਮੇ ਸਮੇਂ ਤੋਂ ਲਟਕੀਆਂ ਮੰਗਾਂ ਨੂੰ ਲੈ ਕੇ ਪੀ ਆਰ ਟੀ ਸੀ contract worker union ਵੱਲੋਂ ਪੰਜਾਬ ਰੋਡਵੇਜ਼ ਦਫ਼ਤਰ 'ਚ ਗੇਟ ਰੈਲੀ ਕੀਤੀ ਗਈ। ਇਸ ਦੌਰਾਨ ਕਰਮਚਾਰੀਆਂ ਨੇ ਕੰਮਕਾਜ ਠੱਪ ਕਰਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਤੇ ਆਪਣੀਆਂ ਮੰਗਾਂ ਨੂੰ ਤੁਰੰਤ ਪੂਰੀਆਂ ਕਰਨ ਦੀ ਮੰਗ ਕੀਤੀ। ਤਾਂ ਦੱਸ ਦਈਏ ਕਿ ਯੂਨੀਅਨ ਦੇ ਸੂਬਾ ਸਲਾਹਕਾਰ ਪ੍ਰਦੀਪ ਕੁਮਾਰ ਸ਼ਰਮਾ ਨੇ ਦੱਸਿਆ ਕਿ ਕਈ ਵਾਰ ਸਰਕਾਰ ਤੱਕ ਮੰਗਾਂ ਪਹੁੰਚਾਉਣ ਦੇ ਬਾਵਜੂਦ ਵੀ ਕੋਈ ਹੱਲ ਨਹੀਂ ਨਿਕਲਿਆ। ਉਹਨਾਂ ਕਿਹਾ ਕਿ ਅਧਿਕਾਰੀਆਂ ਵੱਲੋਂ ਮੀਟਿੰਗ ਦਾ ਭਰੋਸਾ ਵੀ ਦਿੱਤਾ ਗਿਆ ਸੀ, ਪਰ ਅਜੇ ਤੱਕ ਕੋਈ ਸੱਦਾ ਨਹੀਂ ਆਇਆ ਹੈ।
ਨਾਮ ਦੱਸੋ।
ਮੇਰਾ ਨਾਮ ਜੀ ਪ੍ਰਦੀਪ ਕੁਮਾਰ ਸ਼ਰਮਾ, ਪੰਜਾਬ roadways Punbus PRTC contract worker union 25/11 ਦਾ ਮੈਂ ਸੂਬੇ ਦਾ ਸਲਾਹਕਾਰ ਹਾਂ।
ਸਰ, ਅੱਜ ਜਿਹੜਾ ਧਰਨਾ ਲਗਾਇਆ ਗੇਟ ਰੈਲੀ, ਕੀ ਹੈ?
ਅੱਜ ਸਰ ਸਾਡੀ 12 ਵਜੇ ਤੋਂ ਬਾਅਦ ਸਟ੍ਰਾਈਕ ਦੀ ਕਾਲ ਸੀਗੀ। ਅੱਜ ਅਸੀਂ ਸਟ੍ਰਾਈਕ ਕਰ ਰਹੇ ਹਾਂ। ਸਾਡੇ ਜਿਹੜੇ ਸਾਥੀ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ, ਡੱਕੇ ਹੋਏ ਨੇ। ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ, ਸਾਡੇ ਬੰਦੇ ਜਿਹੜੇ ਨਜਾਇਜ਼ ਉਹਨਾਂ ਦੇ ਪਰਚੇ ਕਰਕੇ ਜੇਲ੍ਹਾਂ 'ਚ ਡੱਕੇ ਨੇ। ਸਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ ਵੀ ਤੁਹਾਡੇ ਬੰਦਿਆਂ ਨੂੰ 2-4 ਦਿਨਾਂ ਦੇ ਵਿੱਚ ਛੱਡ ਦਿੱਤਾ ਜਾਊਗਾ, ਪਰ 2 ਮਹੀਨੇ ਤੋਂ ਉੱਤੇ ਸਮਾਂ ਹੋ ਗਿਆ, ਬੰਦੇ ਸਾਡੇ ਅਜੇ ਵੀ ਜੇਲ੍ਹ ਦੇ ਵਿੱਚ ਬੈਠੇ ਨੇ। ਜਿਹੜੇ ਪਟਿਆਲੇ ਜੇਲ੍ਹ ਚੋਂ ਨਿਕਲੇ ਨੇ, ਉਹਨਾਂ ਨੂੰ ਡਿਊਟੀਆਂ ਤੇ ਨਹੀਂ ਲਿਆ ਗਿਆ। ਇਹਦੇ ਵਿੱਚ ਅਸੀਂ ਵਰਕਰਾਂ ਦੇ ਵਿੱਚ ਰੋਸ ਹੈ। ਅੱਜ ਅਸੀਂ ਹੜਤਾਲ ਸ਼ੁਰੂ ਕਰਤੀ ਆ। 12 ਵਜੇ ਤੋਂ ਬਾਅਦ ਜਿਹੜੀਆਂ ਗੱਡੀਆਂ ਗਈਆਂ ਨੇ ਉਹ ਵਾਪਸ ਆ ਰਹੀਆਂ ਡਿਪੂਆਂ 'ਚ, ਔਰ ਸਵੇਰੇ 12 ਯਾਨੀ ਕਿ 2 2026 ਨੂੰ ਅਸੀਂ ਸੰਗਰੂਰ ਵਿਖੇ ਮੁੱਖ ਮੰਤਰੀ ਦੇ ਗ੍ਰਹਿ ਵਿਖੇ ਜਾ ਕੇ ਤੇ ਸ਼ਾਂਤਮਈ ਧਰਨਾ ਦੇਵਾਂਗੇ ਜੀ, ਔਰ ਦੱਸਾਂਗੇ ਸਰਕਾਰ ਦੇ ਖਿਲਾਫ ਉੱਥੇ ਕਿ ਸਾਡੇ ਨਾਲ ਇਹਨਾਂ ਨੇ ਕਿਹੜੇ ਧੋਖੇ ਕੀਤੇ ਨੇ। ਨਾ ਆਮ ਜਨਤਾ ਦੇ ਕੋਈ ਕੰਮ ਹੋ ਰਹੇ ਨੇ। ਜਿਹੜੇ ਜਿਹੜੇ ਲਾਰੇ ਲਾਏ ਸੀ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹਨਾਂ ਵਿੱਚੋਂ ਮੈਨੂੰ ਨਹੀਂ ਲੱਗਦਾ ਵੀ ਕੋਈ ਪੂਰੀ ਕੀਤੀ ਹੈ।
ਸਰ, ਕਿੰਨੇ ਡਿਪੂ ਬੰਦ ਹੋਏ ਨੇ?
27 ਡਿਪੂ ਹੈ ਜੀ ਸਾਡੇ, 9 ਡਿਪੂ ਸਾਡੇ ਜਿਹੜੇ ਉਹ ਨੇ ਪੀਆਰਟੀਸੀ ਦੇ ਤੇ 18 ਡਿਪੂ ਸਾਡੇ ਪੰਜਾਬ ਰੋਡਵੇਜ਼ ਪਨਬੱਸ ਦੇ।
ਤੇ ਕਿੰਨੇ ਮੁਲਾਜ਼ਮ ਨਾਲ ਲੱਗੇ?
ਤਕਰੀਬਨ ਤਕਰੀਬਨ 6.5 7000 ਦੇ ਨੇੜੇ ਆ ਜੀ ਬੰਦੇ ਸਾਡੇ।
ਹੜਤਾਲ ਕਦੋਂ ਚੱਲੇਗੀ, ਕਦੋਂ ਤੱਕ?
ਹੜਤਾਲ ਇੱਕ ਦਿਨ ਦੀ ਰੱਖੀ ਹੈ ਜੀ ਅਸੀਂ, ਕੱਲ 12 ਤਰੀਕ ਦੀ ਰੱਖੀ ਹੈ ਹੜਤਾਲ। ਜੇ ਕੋਈ ਸਰਕਾਰ ਕੋਈ ਸਾਡੇ ਨਾਲ ਨਿਰਣਾ ਕੋਈ ਵਧੀਆ ਲੈਂਦੀ ਹੈ, ਠੀਕ ਹੈ, ਨਹੀਂ ਤੇ ਫਿਰ ਸੰਗਰੂਰ ਕੱਲ 12 ਤਰੀਕ ਨੂੰ ਹੀ ਅਸੀਂ ਉੱਥੋਂ ਅੱਗੇ ਐਲਾਨ ਕਰਾਂਗੇ।
ਸਰ, ਇਹਨਾਂ ਪਰੇਸ਼ਾਨੀ ਨਹੀਂ ਹੋਊਗੀ ਲੋਕਾਂ ਨੂੰ?
ਨਹੀਂ ਜੀ, ਅਸੀਂ ਪਰੇਸ਼ਾਨੀ ਕਿਸੇ ਨੂੰ ਆਉਣ ਹੀ ਨਹੀਂ ਦਿੰਦੇ ਜੀ। ਸਾਡੇ ਨੇ ਸਾਰੀ ਸੰਗਤ ਸਾਡੀ ਹੈ, ਪੰਜਾਬ ਦੀ ਸਾਰੀ ਸਰਕਾਰ ਨਾਲ ਜਿਹੜੀ ਆਮ ਸੰਗਤ ਸਾਡੇ ਨਾਲ ਸਫ਼ਰ ਕਰਦੀ ਹੈ, ਸਾਰਿਆਂ ਨੂੰ ਅਸੀਂ ਤਕਰੀਬਨ ਤਕਰੀਬਨ 10 ਦਿਨ ਹੋ ਗਏ ਦੱਸ ਰਹੇ ਹਾਂ ਵੀ ਭਾਈ 12 ਤਰੀਕ ਨੂੰ ਜਿਹੜਾ ਉਹ ਅਸੀਂ ਹੜਤਾਲ ਕਰਾਂਗੇ। ਤੇ ਬਾਕੀ ਅਸੀਂ ਮਾਫੀ ਚਾਹੁੰਦੇ ਹਾਂ ਜੀ ਜੇ ਸਾਡੇ ਕਰਕੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤੇ, ਕਿਉਂਕਿ ਅਸੀਂ ਵੀ ਉਹਨਾਂ ਲੋਕਾਂ ਦੇ ਵਿੱਚੋਂ ਹੀ ਆ ਜਿਹੜੇ ਨੌਕਰੀ ਕਰ ਰਹੇ ਆ, ਆਮ ਪਬਲਿਕ ਦੇ ਵਿੱਚੋਂ ਹੀ ਆ, ਤੁਹਾਡੇ ਧੀ ਪੁੱਤ ਆਂ ਅਸੀਂ। ਹੁਣ ਤੁਹਾਨੂੰ ਪਤਾ 12 ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਵੀ ਹੈ ਜੀ, ਉਹ ਤੇ ਆਮ ਹੀ ਜਨਜੀਵਨ ਠੱਪ ਹੋਊਗਾ।
ਭਾਜੀ ਬੋਲੋ, ਭਾਜੀ ਕੀ ਨਾਮ ਤੁਹਾਡਾ?
ਮੈਂ ਜੀ ਪਰਮਜੀਤ ਸਿੰਘ, ਬਟਾਲੇ ਤੋਂ ਪ੍ਰਧਾਨ ਆ ਮੈਂ ਡਿਪੂ ਤੋਂ।
ਵੇਖੋ ਜੀ, ਅੱਜ ਦੀ ਜੋ ਹੜਤਾਲ ਕੀਤੀ ਜਾ ਰਹੀ ਹੈ, ਸਰਕਾਰ ਨੂੰ ਅੱਜ ਤੋਂ 15 ਦਿਨ, 20 ਦਿਨ ਪਹਿਲਾਂ ਨੋਟਿਸ ਦਿੱਤਾ ਸੀ ਕਿ ਸਾਡੀਆਂ ਜਿਹੜੀਆਂ ਮੰਗਾਂ ਪ੍ਰਤੀ ਜਾਣੂ ਕਰਵਾਇਆ, ਪਰ ਸਰਕਾਰ ਨੇ ਸਾਡੀ ਜਿਹੜੀ ਕੋਈ ਵੀ ਉਹ ਗੱਲ ਨਹੀਂ ਸੁਣੀ। ਅੱਜ ਸਾਨੂੰ ਉਹਨਾਂ ਨੇ ਮੀਟਿੰਗ ਦਿੱਤੀ ਆ 4 ਵਜੇ, ਤੇ 4 ਵਜੇ ਤੁਸੀਂ ਆਓਗੇ, ਤੁਹਾਡਾ ਕੋਈ ਮਸਲਾ ਹੱਲ ਕਰਦੇ ਆ। ਤੇ ਜੇ ਸਰਕਾਰ ਨੂੰ ਇਹ ਵੀ ਚਾਹੀਦਾ ਮੀਟਿੰਗ ਸਾਡੇ ਨਾਲ 10 ਵਜੇ ਵੀ ਕਰ ਸਕਦੇ, 9 ਵਜੇ ਦਫ਼ਤਰ ਖੁੱਲ੍ਹ ਜਾਂਦੇ, 9 ਵਜੇ ਵੀ ਕਰ ਸਕਦੇ ਸੀ। ਇਹਦਾ ਮਤਲਬ ਵੀ ਕੁਝ ਨਹੀਂ ਦੇਣਾ ਉਹਨਾਂ ਨੇ, ਜ਼ਿਆਦਾ ਕਰਕੇ ਸਾਡੇ ਨਾਲ ਇਹਨਾਂ ਸ਼ਾਮ ਨੂੰ ਮੀਟਿੰਗ ਰੱਖੀ ਆ। ਪਰ ਅਸੀਂ ਜਿਹੜਾ ਵਾ ਅੱਜ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦਾ ਚੱਕਾ ਜਾਮ ਕਰਤਾ 12 ਵਜੇ ਤੋਂ, ਆਹ ਬੱਸਾਂ ਜਿਹੜੀਆਂ ਅੰਦਰ ਖੜ ਗਈਆਂ ਨੇ। ਸਰਕਾਰ ਨਾਲ ਸਾਡਾ ਰੋਸ ਆ ਤੇ ਅਸੀਂ ਆਪਣੇ ਮਹਿਕਮੇ ਨੂੰ ਬਚਾਉਣ ਵਾਸਤੇ ਪਿਛਲੇ ਸਮੇਂ ਦੇ ਵਿੱਚ ਕਿਲੋਮੀਟਰ ਬੱਸਾਂ ਦਾ ਵਿਰੋਧ ਕੀਤਾ, ਜਿਹਦੇ ਵਿੱਚ ਕੁਝ ਡਿਪੂਆਂ ਦੇ ਜਿਹੜੇ ਸਾਡੇ ਸਾਥੀ ਆ, ਉਹਨਾਂ ਨੂੰ ਇਹਨਾਂ ਨੇ ਜੇਲ੍ਹਾਂ 'ਚ ਡੱਕ ਦਿੱਤਾ, ਜੇਲ੍ਹਾਂ 'ਚ ਇਹਨਾਂ ਨੇ ਬੰਦ ਕੀਤਾ ਵਾ। ਕੋਈ ਵੀ ਜਿਹੜਾ ਕਰਮਚਾਰੀ ਆ ਅੱਜ ਪੂਰੇ ਪੰਜਾਬ ਦੇ ਵਿੱਚ, ਉਹ ਖੁਸ਼ ਨਹੀਂ ਇਹਨਾਂ ਤੋਂ। ਸਰਕਾਰ ਨੂੰ ਅਸੀਂ ਚਾਵਾਂ ਨਾਲ ਲੈ ਕੇ ਆਂਦਾ ਸੀ ਕਿ ਜਦ ਜਿਹੜੀ ਸਾਡੀ ਮੰਗ ਆ ਤੇ ਸਾਡੇ ਜਿਹੜੇ ਸਾਥੀ ਆ ਉਹ ਛੱਡੇ ਜਾਣ ਤੇ ਜਿਹੜੇ ਕੱਚੇ ਮੁਲਾਜ਼ਮ ਆ ਪੱਕੇ ਕੀਤੇ ਜਾਣ।
ਸਰ, ਬੜੀ ਦੇਰ ਦੀ ਮੰਗ ਹੈ ਤੁਹਾਡੀ, ਸਰਕਾਰਾਂ ਹੀ ਬਦਲ ਗਈਆਂ।
ਵੇਖੋ ਜੀ, ਸਰਕਾਰਾਂ ਪਹਿਲਾਂ ਹੀ ਤੇ ਇਸੇ ਕਰਕੇ ਨਕਾਰੀਆਂ ਵੀ ਇਹ ਸਰਕਾਰ ਲੈ ਕੇ ਆਈਏ। ਮਾਨ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਹਰਿਆ ਪੈਨ ਤੁਹਾਡੇ ਹੱਕਾਂ ਦੇ ਵਿੱਚ ਚੱਲੂਗਾ।
ਕਿੰਨੀਆਂ ਬੱਸਾਂ ਟੋਟਲ ਬੰਦ ਹੈ ਪੰਜਾਬ ਦੇ ਵਿੱਚ?
ਟੋਟਲ ਵੇਖੋ ਜੀ, ਤਕਰੀਬਨ ਸਾਡੇ ਕੋਲ 4000 ਦੇ ਲਾਗੇ ਬੱਸਾਂ ਨੇ ਤੇ 6 6500 ਸਾਡੇ ਕੋਲ ਵਰਕਰ ਵਾ, ਜਿਹੜਾ ਪੂਰੇ ਦਾ ਪੂਰਾ ਅੱਜ ਹੜਤਾਲ ਤੇ ਜਾਊਗਾ ਸ਼ਾਮ ਤੱਕ। ਜੇਕਰ ਮਸਲਾ ਹੱਲ ਨਹੀਂ ਹੁੰਦਾ ਤੇ ਕੱਲ੍ਹ ਨੂੰ ਮੁੱਖ ਮੰਤਰੀ ਪੰਜਾਬ ਦੀ ਕੋਠੀ ਦੇ ਜਿਹੜੀ ਇਹਨਾਂ ਦੀ ਸੰਗਰੂਰ ਵਿਖੇ ਰਿਹਾਇਸ਼ ਆ, ਉੱਥੇ ਜਾ ਕੇ ਅਸੀਂ ਧਰਨਾ ਦੇਵਾਂਗੇ, ਸ਼ਾਂਤਮਈ ਧਰਨਾ ਦੇਵਾਂਗੇ। ਹੋ ਸਕਦਾ ਪੱਕਾ ਧਰਨਾ ਲਾ ਕੇ ਉੱਥੇ ਬਹਿਣਾ ਪਵੇ।
ਕੱਚੇ ਮੁਲਾਜ਼ਮ ਹੀ ਹੈ ਕਿ ਪੱਕੇ ਵੀ ਨਾਲ ਸਾਥ ਦੇ ਰਹੇ ਤੁਹਾਨੂੰ?
ਦੇਖੋ ਜੀ, ਫਿਲਹਾਲ ਸਹੀ ਜਿਹੜੇ ਆਪਣੀ ਸਾਡੀ ਜਥੇਬੰਦੀ ਜਾਊਗੀ ਪੰਜਾਬ ਰੋਡ ਪਨਬੱਸ ਦੀ, ਉਸ ਤੋਂ ਬਾਅਦ ਆ ਜਿਹੜੀਆਂ ਕਿਸਾਨ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਵਾ ਜਾਂ ਸਾਡੇ ਟਰਾਂਸਪੋਰਟ ਦੀਆਂ ਜਥੇਬੰਦੀਆਂ ਵਾ, ਉਹ ਵੀ ਸਾਡੇ ਸਮਰਥਨ ਵਿੱਚ ਨੇ।